ਸਤਨਾਮ ਵਾਹਿਗੁਰੂ ਸਾਹਿਬ ਜੀਓ। ਸਤ ਸੰਗਤ ਮੈਂ ਹਰ ਹਰ ਵਸਿਆ, ਮਿਲ ਸੰਗਤ ਹਰ ਗੁਣ ਜਾਨ। ਵੱਡੇ ਭਾਗ ਸਤ ਸੰਗਤ ਪਾਈ, ਗੁਰ ਸਤਿਗੁਰ ਪਰਸ ਭਗਵਾਨ। ਸਾਧ ਕੇ ਸੰਗ ਮੁਖ ਊਜਲ ਹੋਤ, ਸਾਧ ਸੰਗ ਮਲ ਸਗਲੀ ਖੋਤ। ਸਾਧ ਕੇ ਸੰਗ ਮਿਟੇ ਅਭਿਮਾਨ, ਸਾਧ ਕੇ ਸੰਗ ਪ੍ਰਗਟੇ ਸੋ ਗਿਆਨ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੇ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਜੁੜ ਬੈਠੇ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਆਪ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ ਜੋ ਕਿ ਸਤ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਸਤ ਸੰਗਤ ਦੀ ਮਹਿਮਾ ਗੁਰਬਾਣੀ ਦੇ ਵਿੱਚ ਬਹੁਤ ਕੀਤੀ ਹੈ ਔਰ ਨਾਲ ਹੀ ਗੁਰੂ ਸਾਹਿਬ ਨੇ ਭਗਤੀ ਕਰਨ ਦੇ ਨੌ ਤਰੀਕੇ ਦੱਸੇ ਹਨ, ਜਿਸ ਨੂੰ ਬਾਣੀ ਦੇ ਵਿੱਚ ਨੌਧਾ ਭਗਤੀ ਕਹਿੰਦੇ ਹਨ। ਭਾਵ ਕਿ ਭਗਤੀ ਨੌ ਪ੍ਰਕਾਰ ਦੀ ਹੈ। ਔਰ ਸਭ ਤੋਂ ਪਹਿਲੇ ਨੰਬਰ ਦੀ ਜਿਹੜੀ ਭਗਤੀ ਦੱਸੀ ਹੈ ਮਹਾਰਾਜ ਨੇ, ਉਹ ਸਰਵਨ ਭਗਤੀ ਦੱਸੀ ਹੈ। ਭਾਵ ਕਿ ਇੱਕ ਪਾਸੇ ਦੀਨ ਦੁਨੀਆ ਦਾ ਮਾਲਕ ਮੌਕੇ ਦਾ ਅਵਤਾਰ, ਚਵਰ ਛਤਰ ਤਖਤਾਂ ਦਾ ਮਾਲਕ ਗਰੀਬ ਨਵਾਜ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਨਾਜ਼ਰ ਹੋਣ। ਸਾਰੀ ਕਾਇਨਾਤ ਦੇ ਅੱਜ ਮਾਲਕ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਕਿਸੇ ਵੀ ਦੇਸ਼ ਦਾ, ਕਿਸੇ ਵੀ ਰਾਜੇ ਦਾ ਝੰਡਾ ਸਾਰੇ ਮੁਲਕਾਂ 'ਚ ਨਹੀਂ ਝੁੱਲ ਰਿਹਾ। ਜੇ ਝੁੱਲ ਰਿਹਾ ਤੇ ਗੁਰੂ ਗ੍ਰੰਥ ਸਾਹਿਬ ਦਾ ਨਿਸ਼ਾਨ ਸਾਰੇ ਮੁਲਕਾਂ 'ਚ ਝੁੱਲ ਰਿਹਾ। ਇਸ ਕਰਕੇ ਸਾਰੀ ਕਾਇਨਾਤ ਦੇ ਮਾਲਕ ਨੇ, ਔਰ ਜਿੱਥੇ ਨਿਸ਼ਾਨ ਝੁੱਲ ਰਹੇ ਨੇ ਮਹਾਰਾਜ ਦੇ, ਉੱਥੇ ਮਹਾਰਾਜ ਦੇ ਗੁਰੂ ਕੇ ਲੰਗਰ ਵੀ ਅਟੁੱਟ ਵਰਤ ਰਹੇ ਨੇ। ਗਊ ਗਰੀਬ ਨੂੰ, ਲੋੜਵੰਦਾਂ ਨੂੰ ਮਹਾਰਾਜ ਦੇ ਘਰ ਦੇ ਵਿੱਚ ਪ੍ਰਸ਼ਾਦਾ ਮਿਲਦਾ, ਰਹਿਣ ਵਾਸਤੇ ਥਾਂ ਮਿਲਦੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਰਾਜੇ ਹਨ ਕਲਯੁਗ ਦੇ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਕਿ ਭਾਈ ਸਭ ਤੋਂ ਪਹਿਲੀ ਭਗਤੀ ਜਿਹੜੀ ਹੈ ਉਹ ਸਰਵਨ ਭਗਤੀ ਹੈ, ਜਿਹੜੀ ਆਪਾਂ ਸਤ ਸੰਗਤ ਵਿੱਚ ਬੈਠ ਕੇ ਗੁਰਬਾਣੀ ਸੁਣਨੀ ਹੈ, ਨਾਮ ਜਪਣਾ ਹੈ, ਕਥਾ ਸੁਣਨੀ ਹੈ, ਕੀਰਤਨ ਸੁਣਨਾ ਹੈ, ਇਹ ਸਭ ਤੋਂ ਵੱਡੀ ਭਗਤੀ ਹੈ। ਤੇ ਉਹੀ ਹੀ ਸੰਗਤ ਵਿੱਚ ਬੈਠ ਕੇ ਕੀਰਤਨ, ਕਥਾ, ਗੁਰਬਾਣੀ ਸਰਵਣ ਕਰ ਸਕਦਾ ਹੈ ਜਿਹੜਾ ਪ੍ਰਮਾਤਮਾ ਨੇ ਆਪਣੇ ਨੇੜੇ ਕਰ ਲਿਆ ਹੈ। ਦੂਜਾ ਬੰਦਾ ਕਦੇ ਸੰਗਤ ਵਿੱਚ ਬੈਠ ਕੇ ਬਾਣੀ ਨਹੀਂ ਸੁਣੇਗਾ, ਕਦੇ ਕੀਰਤਨ ਨਹੀਂ ਸੁਣੇਗਾ, ਕਿਉਂਕਿ ਜੇ ਸਾਰੀਆਂ ਪੌੜੀਆਂ ਸੇਵਾ ਵੀ ਭਗਤੀ ਲਿਖਿਆ ਮਹਾਰਾਜ ਨੇ। ਕਿਸੇ ਲੋੜਵੰਦ ਦੀ ਸੇਵਾ ਕਰਨੀ, ਭੁੱਖੇ ਨੂੰ ਪ੍ਰਸ਼ਾਦਾ ਛਕਾਉਣਾ, ਇਹ ਨਹੀਂ ਵੀ ਪਹਿਲੇ ਦਿਨ ਹੀ ਤੁਸੀਂ ਸੰਗਤ ਵਿੱਚ ਬੈਠ ਕੇ ਕੀਰਤਨ ਸੁਣਨ ਲੱਗ ਜਾਓਗੇ। ਪਹਿਲਾਂ ਤੁਹਾਨੂੰ ਗਰੀਬ ਦੀ ਸੇਵਾ ਕਰਨੀ ਪਊਗੀ, ਗੁਰੂ ਦੀ ਸੇਵਾ ਕਰਨੀ ਪਊਗੀ। ਜਿਵੇਂ ਆਪਣੇ ਕਮਰੇ ਤੇ ਚੜ੍ਹਨ ਵਾਸਤੇ ਪੌੜੀ ਨੂੰ ਅੱਠ ਦਸ ਟੰਬੇ ਲੱਗੇ ਹਨ, ਉਹਨਾਂ ਅੱਠ ਨੌ ਟੰਬਿਆਂ ਨੂੰ ਹੱਥ ਪਾ ਕੇ ਆਪਾਂ ਪਹਿਲੇ ਟੰਬੇ ਤੇ ਪੈਰ ਧਰਿਆ, ਫਿਰ ਦੂਜੇ ਤੇ ਧਰਿਆ, ਫਿਰ ਤੀਜੇ ਤੇ ਧਰਿਆ, ਫਿਰ ਕਿਤੇ ਨੌਵੇਂ ਟੰਬੇ ਤੇ ਪੈਰ ਧਰੋਗੇ, ਛੱਤ ਪ੍ਰਾਪਤ ਹੋਊਗੀ, ਤੁਹਾਨੂੰ ਹਾਸਲ ਹੋਏਗਾ। ਤੇ ਜੇ ਆਪਾਂ ਪਹਿਲਾ ਟੰਬਾ ਭਾਵ ਕੇ ਪਹਿਲਾਂ ਗੁਰੂ ਘਰੇ ਨਿਮਰਤਾ ਨਾਲ ਆ ਕੇ ਸੇਵਾ ਵਿੱਚ ਜੁੜ ਜਾਣਾ, ਫਿਰ ਸੇਵਾ ਨਾਲ ਜਿਵੇਂ ਜਿਵੇਂ ਸੇਵਾ ਕਰਾਂਗੇ, ਮਨ ਮਾਂਜਿਆ ਜਾ ਰਿਹਾ, ਨਾਲ ਨਾਲ ਵਾਹਿਗੁਰੂ ਵਾਹਿਗੁਰੂ ਹੋ ਰਿਹਾ।
ਇਸ ਕਰਕੇ ਸਮੁੰਦਰ ਦੇ ਬਾਹਰ-ਬਾਹਰ ਫਿਰ ਕੇ ਹੀਰੇ ਨਹੀਂ ਲੱਭਦੇਗੇ, ਸਮੁੰਦਰ ਦੇ ਵਿੱਚ ਵੜਨਾ ਪੈਂਦਾ ਹੈ। ਤੇ ਗੁਰੂ ਦੀ ਸੇਵਾ ਦੇ ਵਿੱਚ ਗੁਰੂਆਂ ਨੇ, ਗੁਰੂ ਅਮਰਦਾਸ ਨੇ ਕਿਸ ਉਮਰ ਵਿੱਚ, ਬਜ਼ੁਰਗ ਅਵਸਥਾ ਵਿੱਚ ਗੁਰੂ ਘਰ ਦੇ ਭਾਂਡੇ ਮਾਂਜੇ, ਸੇਵਾ ਕੀਤੀ ਤੇ ਤਖਤਾਂ ਦੇ ਮਾਲਕ ਬਣੇ। ਗੁਰੂ ਅੰਗਦ ਮਹਾਰਾਜ ਨੇ ਕਿੰਨੀ ਸੇਵਾ ਕੀਤੀ ਗੁਰੂ ਨਾਨਕ ਪਾਤਸ਼ਾਹ ਦੀ, ਕਦੇ ਉਹਨਾਂ ਨੇ ਬਚਨ ਮੋੜਿਆ ਹੀ ਨਹੀਂ ਸੀ। ਗੁਰੂ ਰਾਮਦਾਸ ਮਹਾਰਾਜ ਨੇ ਕਿੰਨੀ ਸੇਵਾ ਕੀਤੀ ਗੁਰੂ ਅਮਰਦਾਸ ਪਾਤਸ਼ਾਹ ਦੀ, ਸੰਗਤਾਂ ਦੀ। ਤੇ ਮਹਾਰਾਜ ਇਸ ਕਰਕੇ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਹਨ ਕਿ ਸਾਧ ਸੰਗਤ ਕਰਨ ਦੇ ਨਾਲ ਸਾਡੀ ਜਿਹੜੀ ਸਰਵਨ ਭਗਤੀ ਹੈ, ਜਿੰਨੀ ਅਸੀਂ ਗੁਰਬਾਣੀ ਨੂੰ ਸਰਵਨ ਕਰਦੇ ਹਾਂ ਸੰਗਤ ਵਿੱਚ ਬੈਠ ਕੇ, ਸੰਗਤ ਵਿੱਚ ਬੈਠ ਕੇ ਬਾਣੀ ਕੀਰਤਨ ਕਥਾ, ਜਿਸਨੂੰ ਕਥਾ ਸੁਣਾਈ ਆਪਣੀ, ਜਿਸਨੂੰ ਕਥਾ ਸੁਣਾਈ ਆਪਣੀ, ਸੇ ਗੁਰਦੁਆਰੇ ਸੁਖ ਪਾਵੈ। ਜਿਹੜਾ ਸੁੱਖ ਹੈ, ਆਤਮਿਕ ਸੋਝੀ ਹੈ, ਉਹ ਸੰਗਤ ਵਿੱਚ ਬੈਠ ਕੇ। ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਸੰਗਤ ਵਿੱਚ ਬੈਠਣ ਦੀ ਮਹਾਨਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੇ ਤਰਿਆ। ਤੇ ਤਰਿਆ ਕਿਵੇਂ? ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਜਿਵੇਂ ਸੁੱਕੀ ਲੱਕੜ, ਸੁੱਕਾ ਦਰਖਤ ਹਰਿਆ ਭਰਿਆ ਹੋ ਜਾਂਦਾ ਨਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਪਟਨਾ ਸ਼ਹਿਰ 'ਚ ਗਏ, ਸਾਹਿਬਜ਼ਾਦੇ ਗੋਬਿੰਦ ਰਾਏ ਦਾ ਅਵਤਾਰ ਹੋ ਚੁੱਕਿਆ ਸੀ ਤੇ ਅਸਾਮ ਤੋਂ ਆਏ ਤੇ ਸ਼ਹਿਰੋਂ ਬਾਹਰ-ਬਾਹਰ ਬੈਠ ਗਏ ਤੇ ਉਹ ਮੁਸਲਮਾਨਾਂ ਦਾ ਬਾਗ ਸੀ ਤੇ ਸੁੱਕਿਆ ਪਿਆ ਸੀ ਕਾਫੀ ਸਮੇਂ ਤੋਂ, ਪੱਤੇ ਫਲ ਫੁੱਲ ਲੱਗਣੋਂ ਹਟ ਗਏ ਸੀ। ਜਦੋਂ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਚਰਨ ਪਾਏ, ਉੱਥੇ ਜਾ ਕੇ ਆਸਣ ਲਾ ਲਿਆ ਤੇ ਨਾਲ ਦੀ ਨਾਲ ਹੀ ਪਰੂਮਨਾ ਕੱਢਿਆ ਏ, ਨਾਲ ਦੀ ਨਾਲ ਹੀ ਬਾਗ ਹਰਿਆ ਭਰਿਆ ਹੋ ਗਿਆ। ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧਾਵੈ ਧਾਏ, ਸਭ ਥਾਈਂ ਹੋਏ ਸਹਾਇ। ਅਸੀਂ ਕਈ ਵਾਰੀ ਕਹਿੰਦੇ ਹਾਂ ਸਿਮਰੀਏ, ਨਹੀਂ, ਗੁਰੂ ਤੇਗ ਬਹਾਦਰ ਸਿਮਰਿਆਂ ਸਿਹਾਰੀ ਲੱਗੀ ਹੋਈ ਆ, ਅਸੀਂ ਦਿਹਾੜੀ ਲਾਈ ਜਾਂਦੇ ਹਾਂ। ਸਿਮਰੀਏ ਤੇ ਸਿਮਰਿਆਂ ਦੇ ਵਿੱਚ ਬਹੁਤ ਫਰਕ ਆ। ਇਹ ਗੁਰੂ ਦਸਵੇਂ ਪਾਤਸ਼ਾਹ ਦੇ ਬਚਨ ਨੇ ਕਿ ਜਿਹੜਾ ਬੰਦਾ ਗੁਰੂ ਤੇਗ ਬਹਾਦਰ ਨੂੰ ਯਾਦ ਕਰਦਾ, ਉਹਨਾਂ ਦੀ ਬਾਣੀ ਪੜ੍ਹਦਾ, ਜਿਹੜਾ ਗੁਰੂ ਤੇਗ ਬਹਾਦਰ ਨੂੰ ਯਾਦ ਕਰਦਾ, ਉਹਦੇ ਘਰ ਦੇ ਵਿੱਚ ਨੌ ਨਿਧੀਆਂ ਅਠਾਰਾਂ ਸਿੱਧੀਆਂ ਭੱਜ ਕੇ ਵੜਦੀਆਂ ਨੇ, ਧਨ ਦੌਲਤ ਉਹਦੇ ਘਰ 'ਚ ਭੱਜ ਭੱਜ ਵੜਦਾ ਹੈ। ਸੋ ਉਹਨਾਂ ਨੇ ਆ ਕੇ ਦਰਸ਼ਨ ਕੀਤੇ ਬਈ ਸਾਡਾ ਬਾਗ ਹਰਿਆ ਭਰਿਆ ਹੋਇਆ। ਉਹਨਾਂ ਨੇ ਸਾਰਾ ਬਾਗ ਹੀ ਗੁਰੂ ਦੇ ਨਾਂ ਕਰ ਦਿੱਤਾ। ਅੱਜ ਉਹਨੂੰ ਗੁਰੂ ਕਾ ਬਾਗ ਕਹਿੰਦੇ ਨੇ।
ਸੋ ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਹਰ ਸਿੱਖ ਨੂੰ ਇਹੀ ਹਦਾਇਤ ਕੀਤੀ ਹੈ ਕਿ ਭਾਈ ਪਰਮਾਤਮਾ ਦੀ ਸੰਗਤ ਕਰੋ। ਤੇ ਕਹਿਣ ਲੱਗੇ ਰਾਜਾ ਹਰੀ ਚੰਦ ਜਿਹੜਾ ਸੀ ਉਹ ਬੜਾ ਸ਼ੱਕੀ ਸੁਭਾਅ ਦਾ ਬੰਦਾ ਸੀ ਤੇ ਅਵੈਸ਼ੀ ਬੰਦਾ ਸੀ, ਕਿਉਂਕਿ ਰਾਜ ਭਾਗ ਸੀ, ਤਾਂ ਹੀ ਤਾਂ ਰਾਜੋਂ ਨਰਕ ਨੂੰ ਜਾਂਦਾ ਬੰਦਾ, ਕੋਈ ਵਿਰਲਾ ਹੀ ਆ। ਰਾਜੇ ਜਨਕ ਵਰਗਾ ਔਰ ਰਾਜੇ ਰਣਜੀਤ ਸਿੰਘ ਵਰਗਾ, ਸ਼ੇਰੇ ਪੰਜਾਬ ਵਰਗਾ ਜਿਹੜਾ ਰਾਜ ਭੋਗ ਕੇ ਵੀ ਸਵਰਗਾਂ ਨੂੰ ਜਾਂਦਾ, ਨਹੀਂ ਤਾਂ ਰਾਜਾ ਜਿਹੜਾ ਹੁੰਦਾ ਜ਼ਿਆਦੇ ਨਰਕ ਨੂੰ ਜਾਂਦਾ ਹੈ, ਕਿਉਂਕਿ ਉਹ ਜ਼ਿਆਦੇ ਬੁਰਿਆਈਆਂ 'ਚ ਪੈ ਜਾਂਦਾ ਹੈ। ਪਰ ਕਹਿਣ ਲੱਗੇ ਰਾਜਾ ਹਰੀ ਚੰਦ ਉਹਦੀ ਜਦੋਂ ਸ਼ਾਦੀ ਹੋਣ ਲੱਗੀ ਤੇ ਪਰਮਾਤਮਾ ਦੀ ਕਿਰਪਾ ਹੋਈ, ਜਿਹੜੀ ਲੜਕੀ ਉਸ ਨਾਲ ਮੰਗੀ ਗਈ ਉਹਦੇ ਪਰਿਵਾਰ ਪਰਮਾਤਮਾ ਦੇ ਮਾਲਕ ਦੇ ਨਾਲ ਜੁੜੇ ਹੋਏ ਸੀ। ਅੱਜ ਅਸੀਂ ਰਿਸ਼ਤੇ ਲੈਂਦੇ ਹਾਂ, ਕੋਈ ਇਹ ਨਹੀਂ ਪੁੱਛਦਾ ਕਿ ਅਸੀਂ ਸਿੱਖਾਂ ਦੇ ਬੱਚੇ ਹਾਂ ਕਿ ਲੜਕੀ ਭਾਈ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਦੀ ਹੈ, ਸ਼ਾਮ ਨੂੰ ਰਹਿਰਾਸ ਦਾ ਪਾਠ ਕਰਦੀ ਹੈ, ਦਿਨੇ ਕਿਤੇ ਸੁਖਮਨੀ ਸਾਹਿਬ ਦਾ ਪਾਠ ਕਰਦੀ ਹੈ। ਅਸੀਂ ਤਾਂ ਪੈਸਾ ਪੁੱਛਦੇ ਹਾਂ ਵੀ ਕਿੰਨਾ ਪੈਸਾ, ਕਿੰਨੀ ਪੜ੍ਹੀ ਆ, ਕੀ ਇਹ ਬਾਹਰਲੇ ਮੁਲਕ ਚਲੀ ਜਾਏਗੀ, ਕੋਈ ਸਾਨੂੰ ਕਮਾ ਕੇ ਦੇਵੇਗੀ। ਇਸੇ ਕਰਕੇ ਤਾਂ ਲੋਕ ਦੁਖੀ ਨੇ। ਆਪਦੇ ਜਿਹੜੇ ਬੱਚੇ ਨੇ ਉਹ ਤਾਂ ਚੱਜ ਨਾਲ ਪੜ੍ਹਦੇ ਨਹੀਂ ਹਨ, ਉਹ ਤਾਂ ਅਵਾਰਾਗਰਦੀਆਂ ਕਰਕੇ ਘਰਾਂ ਨੂੰ ਮੁੜ ਜਾਂਦੇ ਨੇ। ਫਿਰ ਪਤਨੀਆਂ ਦੀ ਕਮਾਈ ਭਾਲਦੇ ਨੇ ਕਿ ਇਹਦੇ ਸਿਰ 'ਤੇ ਕਿਤੇ ਚਾਰ ਪੈਸੇ ਕਮਾ ਲਈਏ। ਤਾਂ ਹੀ ਤਾਂ ਮਹਾਰਾਜ ਨੇ, ਭਾਈ ਗੁਰਦਾਸ ਨੇ ਲਿਖਿਆ ਸੀ, ਕਲਯੁਗ ਦੇ ਵਿੱਚ ਲੋਕ ਨੇ ਜਿਹੜੇ ਉਹ ਦਾਮ ਹਿੱਤ ਹੋ ਜਾਣਗੇ, ਇਸਤਰੀ ਪੁਰਖ ਦਾ ਕੋਈ ਪਿਆਰ ਨਹੀਂ ਰਹੇਗਾ। ਇਸਤਰੀ ਪੁਰਖੇ ਦਾਮ ਹਿੱਤ ਭਾਵੇਂ ਆਏ ਕਤਾਉ ਜਾਈ, ਜਿੱਥੇ ਮਰਜ਼ੀ ਆਈ ਜਾਵੇ, ਜਿੱਥੇ ਮਰਜ਼ੀ ਜਾਈ ਜਾਵੇ। ਸੱਜ ਵਿਆਹੀਆਂ ਦੇ ਚੂੜੇ ਪਾ ਕੇ ਬਾਹਰਲੇ ਮੁਲਕਾਂ ਨੂੰ ਭੇਜ ਦਿੰਦੇ ਹਾਂ, ਫਿਰ ਦੋ ਦੋ ਸਾਲਾਂ ਤੋਂ ਜਾ ਕੇ, ਡੇਢ ਡੇਢ ਸਾਲਾਂ ਤੋਂ ਜਾ ਕੇ ਉੱਥੇ ਪਤਨੀਆਂ ਲੱਭਦੇ ਫਿਰਦੇ ਨੇ, ਫੇਰ ਕਹਿੰਦੇ ਸਾਡੇ ਨਾਲ ਧੋਖਾ ਹੋ ਗਿਆ। ਪਹਿਲਾਂ ਅਸੀਂ ਸ਼ਾਦੀਆਂ ਕਰਦੇ ਲੋਕ ਜਾਂ ਤਾਂ ਲੜਕੀ ਨੂੰ ਵਿਆਹ ਤੋਂ ਬਾਅਦ ਉਹਦਾ ਭਰਾ ਲੈ ਕੇ ਜਾਂਦਾ ਜਾਂ ਪਿਓ ਲੈ ਕੇ ਜਾਂਦਾ ਜਾਂ ਫਿਰ ਆਪ ਛੱਡ ਕੇ ਆਉਂਦੇ। ਹੁਣ ਅਸੀਂ ਚੂੜੇ ਪਾ ਪਾ ਕੇ ਬਾਹਰਲੇ ਮੁਲਕਾਂ ਨੂੰ ਚੜ੍ਹਾਈ ਜਾਂਦੇ ਹਾਂ, ਫਿਰ ਅਸੀਂ ਕਹਿੰਦੇ ਸਾਡੇ ਨਾਲ ਧੋਖਾ ਹੋ ਗਿਆ। ਆਪ ਕੰਮ ਕਰਨਾ ਨਹੀਂ, ਆਪ ਮੁੰਡਿਆਂ ਨੂੰ ਚੱਜ ਨਾਲ ਪੜ੍ਹਾਉਣਾ ਨਹੀਂ, ਕੋਈ ਸਿਮਰਨ ਭਜਨ ਨਹੀਂ ਵੀ ਤੜਕੇ ਉੱਠ ਕੇ ਕਾਕਾ ਜਪਜੀ ਸਾਹਿਬ ਦਾ ਪਾਠ ਕਰ, ਕੋਈ ਪਰਮਾਤਮਾ ਤੇਰੇ ਤੇ ਗੁਰੂ ਨਾਨਕ ਕਿਰਪਾ ਕਰੇ। ਕੋਈ ਤੜਕੇ ਉੱਠ ਕੇ ਮੁੰਡੇ ਨੌਜਵਾਨ ਕੋਈ ਵਿਰਲਾ ਹੀ ਆ ਜਿਹੜਾ ਕਰਦਾ ਹੋਵੇਗਾ ਪਾਠ, ਤੇ ਨਹੀਂ ਤਾਂ ਸਾਰੇ ਬਸ ਚੰਗੇ ਮੋਟਰਸਾਈਕਲ ਚੰਗੇ ਪੜ੍ਹਨ ਦੇ ਨਾਂ ਤੇ ਅਵਾਰਾਗਰਦੀਆਂ ਕਰਦੇ ਫਿਰਦੇ ਨੇ, ਫਿਰ ਵਿਆਹ ਤੋਂ ਬਾਅਦ ਦੁੱਖ ਭੋਗਦੇ ਫਿਰਦੇ ਹਨ।
ਜਿਨ੍ਹਾਂ ਨੇ ਜੀਵਨ ਸੁੱਚਾ ਰੱਖਿਆ ਨਾ, ਜਿਨ੍ਹਾਂ ਨੇ ਜੀਵਨ ਬਣਾਇਆ, ਉਹਨਾਂ ਦੀਆਂ ਪਤਨੀਆਂ ਵੀ ਦੇਵੀਆਂ ਵਰਗੀਆਂ ਨੇ, ਉਹਨਾਂ ਨੂੰ ਪਰਿਵਾਰ ਵੀ ਵਧੀਆ ਨੇ ਮਿਲੇ ਨੇ। ਸੋ ਕਹਿਣ ਲੱਗੇ ਰਾਜੇ ਹਰੀ ਚੰਦ ਦਾ ਜਦੋਂ ਸ਼ਾਦੀ ਹੋ ਗਈ ਤੇ ਉਹ ਭਾਵ ਕਿ ਪਿੱਛੋਂ ਪਰਿਵਾਰ ਤੋਂ ਜੁੜੀ ਹੋਈ ਸੀ ਤਾਰਾ ਰਾਣੀ, ਤੇ ਰਾਜਾ ਨਹੀਂ ਜੁੜਿਆ ਸੀ, ਨਾ ਅੰਮ੍ਰਿਤ ਵੇਲਾ ਸਾਂਭਦਾ ਸੀ, ਨਾ ਸੰਗਤ ਕਰਦਾ ਸੀ। ਪਰ ਵੇਖੋ ਘਰੇ ਚੰਗੀ ਔਰਤ ਆਉਣ ਦੇ ਨਾਲ ਰਾਜੇ ਹਰੀ ਚੰਦ ਨੂੰ ਬਹੁਤ ਵੱਡਾ ਭਗਤ ਮੰਨਿਆ, ਜਿਹੜਾ ਸਾਰੀ ਆਪਣੀ ਪਰਜਾ ਨੂੰ ਤਾਰ ਗਿਆ ਰਾਜਾ ਹਰੀ ਚੰਦ। ਕਹਿਣ ਲੱਗੇ ਇੱਕ ਦਿਨ ਰਾਜੇ ਹਰੀ ਚੰਦ ਦੇ ਮਹਿਲਾਂ ਦੇ ਨੇੜੇ ਸਾਧੂ ਮਹਾਂਪੁਰਸ਼ਾਂ ਦੀ ਮੰਡਲੀ ਆ ਬੈਠੀ ਤੇ ਅੰਮ੍ਰਿਤ ਵੇਲੇ ਉੱਠ ਕੇ ਹਰ ਰੋਜ਼ ਸਵਾ ਸਵਾ ਮਹੀਨਾ ਬੈਠੇ ਰਹਿੰਦੇ ਸਨ, ਭੰਡਾਰੇ ਕਰਦੇ ਤੇ ਬੈਠੇ ਰਹਿੰਦੇ। ਪਰ ਜਦੋਂ ਅੰਮ੍ਰਿਤ ਵੇਲੇ ਉੱਠਿਆ ਕਰਨ ਤਿੰਨ ਵਜੇ ਤੇ ਉੱਠ ਕੇ ਸਿਮਰਨ ਭਜਨ ਚ ਤੇ ਕੀਰਤਨ ਕਥਾ ਤੇ ਬਾਣੀ ਪੜ੍ਹਿਆ ਕਰਨ, ਤੇ ਤਾਰਾ ਰਾਣੀ ਪਿਆਰੇ ਖਾਲਸਾ ਜੀ ਬਿਨਾਂ ਪੁੱਛੇ ਤੋਂ ਸੰਗਤ ਵਿੱਚ ਜਾ ਵੜਿਆ ਕਰੇ, ਕਿਉਂਕਿ ਰਾਜਾ ਤਾਂ ਜਾਣ ਨਹੀਂ ਦਿੰਦਾ ਸੀ, ਹੁਕਮ ਨਹੀਂ ਸੀ ਉਹਦਾ। ਹੁਣ ਕਈ ਬੰਦੇ ਬੀਬੀਆਂ ਜਾਂਦੀਆਂ, ਕਈ ਬੰਦੇ ਉਹਨਾਂ ਨਾਲ ਲੜੀ ਜਾਂਦੇ ਨੇ, ਕੀ ਪਿਆ ਨਿੱਤ ਗੁਰਦੁਆਰੇ, ਨਿੱਤ ਕੀ ਪਿਆ। ਪਰ ਉਹ ਪਿਆਰਿਓ ਉੱਥੇ ਹੈ ਕੀ ਨਹੀਂ, ਸਭ ਕੁਛ ਹੀ ਗੁਰੂ ਦੇ ਚਰਨਾਂ 'ਚ ਹੈ। ਸੋ ਕਹਿਣ ਲੱਗੇ ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਸੁੱਖ ਰਾਜੇ ਹਰੀ ਚੰਦ ਘਰ ਨਾਰ ਸੋ ਤਾਰਾ ਲੋਚਨ ਰਾਣੀ। ਕਹਿੰਦੇ ਰਾਜੇ ਹਰੀ ਚੰਦ ਦੇ ਘਰ ਦੇ ਵਿੱਚ ਪੂਰਨ ਸੁੱਖ ਸੀ ਔਰ ਉਹ ਰਾਣੀ ਸੁੰਦਰ ਨੈਣਾਂ ਵਾਲੀ, ਲੋਚਨ ਦਾ ਮਤਲਬ ਸੋਹਣੀ ਉਹਦੀਆਂ ਨੈਣ, ਕੱਦ ਕਾਠ, ਨੱਕ ਔਰ ਸਾਰਾ ਸੁੰਦਰ ਸਰੂਪ ਉਹਦਾ, ਕਿਉਂਕਿ ਨੱਕ ਤੋਂ ਹੀ ਸੁੰਦਰਤਾ ਸ਼ੁਰੂ ਹੁੰਦੀ ਹੈ। ਭਗਤ ਨਾਮਦੇਵ ਜੀ ਇਹੀ ਕਹਿੰਦੇ ਨੇ, ਨਾਕੇ ਬਿਨ ਨਾ ਸੋਹੇ ਬੱਤੀ ਸੁਲੱਖਣਾ। ਚਾਹੇ ਬੱਤੀ ਸੁਲੱਖਣਾ ਹੋਵੇ, ਨੱਕ ਤੋਂ ਬਿਨਾਂ ਸੋਹਣਾ ਨਹੀਂ ਲੱਗਦਾ, ਨੱਕ ਤੋਂ ਸੁੰਦਰਤਾ ਸ਼ੁਰੂ ਹੁੰਦੀ ਹੈ। ਤਾਂ ਹੀ ਉਹਨਾਂ ਨੇ ਜ਼ਿਕਰ ਕੀਤਾ ਹੈ। ਕਹਿਣ ਲੱਗੇ ਨੌਜਵਾਨ ਤੇ ਸੁੰਦਰ ਸਰੂਪ ਰਾਣੀ ਦਾ, ਤਾਰਾ ਰਾਣੀ ਦਾ। ਸਾਧ ਸੰਗਤ ਮਿਲ ਗਾਵੰਦੇ ਰਾਤੀ ਜਾਏ ਸੁਣੇ ਗੁਰਬਾਣੀ। ਤੇ ਰਾਤੀ ਭਾਵ ਕੇ ਬਾਣੀ ਸੁਣਦੀ ਹੈ। ਉਹਦੇ ਹੋਰ ਵੀ ਰਾਣੀਆਂ ਹਨ ਰਾਜੇ ਦੇ, ਪਰ ਕਹਿਣ ਲੱਗੇ ਕੁਦਰਤੀ ਇੱਕ ਦਿਨ ਰਾਤਾ ਰਾਜਾ ਰਾਤ ਨੂੰ ਜਦੋਂ ਸੁੱਤਾ, ਤੜਕੇ ਕਿਤੇ ਸੁਨੇਹਾ ਉੱਠ ਖੜਾ। ਜਦੋਂ ਉਹਨੇ ਵੇਖਿਆ ਰਾਤ ਨੂੰ ਚਾਰ ਕੁ ਵਜੇ ਤਿੰਨ ਵਜੇ ਕਿ ਰਾਣੀ ਆਪਦੇ ਮਹਿਲ 'ਚ ਕਮਰੇ 'ਚ ਹੈ ਨਹੀਂ ਸੀ। ਤੇ ਪਿੱਛੇ ਰਾਜਾ ਜਾਗਿਆ ਅੱਧੀ ਰਾਤ ਨਿਖੰਜ ਵਿਹਾਣੀ। ਭਾਈ ਗੁਰਦਾਸ ਜੀ ਕਹਿੰਦੇ ਨੇ ਜਦੋਂ ਪਿੱਛੋਂ ਰਾਜਾ ਜਾਗਿਆ ਨਾ, ਰਾਜੇ ਨੂੰ ਪਤਾ ਲੱਗਿਆ ਕਿ ਅੱਧੀ ਰਾਤ ਭਾਵ ਕਿ ਤਿੰਨ ਦਾ ਟਾਈਮ ਹੋ ਚੁੱਕਿਆ ਕਹਿੰਦਾ, ਤੇ ਪੂਰੀ ਰਾਤ ਕਹਿੰਦਾ ਗੁਜ਼ਰ ਰਹੀ ਹੈ ਤੇ ਰਾਣੀ ਕਹਿੰਦਾ ਦਿਸੀ ਨਹੀਂ, ਰਾਣੀ ਕਿੱਧਰ ਚਲੀ ਗਈ? ਮਨ ਦੇ ਵਿੱਚ ਹੈਰਾਨ ਹੋ ਗਿਆ। ਭਾਵ ਕਿ ਤਿੰਨ ਦਾ ਟਾਈਮ ਹੈ, ਸਾਢੇ ਤਿੰਨ ਦਾ ਟਾਈਮ ਹੈ, ਉਹ ਨਹਾ ਧੋ ਕੇ ਆਪਦਾ ਸੰਗਤ ਦੇ ਵਿੱਚ ਬੈਠ ਗਈ ਜਾ ਕੇ। ਆਪਾਂ ਦੇਖਦੇ ਹਾਂ ਨਾ, ਅੱਜ ਸਾਰੇ ਜ਼ੋਰ ਲਾਉਂਦੇ ਨੇ ਸਾਡਾ ਧਰਮ ਆਏ ਹੈ, ਸਾਡਾ ਧਰਮ ਆਏ ਹੈ, ਪਰ ਜਿੰਨਾ ਸਿਮਰਨ ਭਜਨ ਸਿੱਖ ਧਰਮ 'ਚ ਹੈ ਨਾ, ਓਨਾ ਕੋਈ ਧਰਮ 'ਚ ਨਹੀਂ ਕਰਾ ਰਿਹਾ। ਸਾਰੇ ਕਰਮ ਕਾਂਡਾਂ ਨਾਲ ਜੋੜ ਰਹੇ ਨੇ ਜਾਂ ਮਾਇਆ ਇਕੱਠੀ ਕਰ ਰਹੇ ਨੇ। ਕਈ ਜਗ੍ਹਾਵਾਂ ਤੇ ਸਿੱਖ ਧਰਮ ਦੇ ਵਿੱਚ ਇੱਕ ਵਜੇ ਗੁਰਦੁਆਰੇ ਖੁੱਲ੍ਹ ਜਾਂਦੇ ਨੇ, ਇੱਕ ਵਜੇ ਗੁਰੂ ਦੇ ਦਰਬਾਰ ਸਜ ਜਾਂਦੇ ਨੇ ਔਰ ਸਿਮਰਨ ਭਜਨ ਸ਼ੁਰੂ ਹੋ ਜਾਂਦਾ। ਜਿੰਨਾ ਅੱਜ ਪ੍ਰਮਾਤਮਾ ਦਾ ਸਿਮਰਨ, ਜਿੰਨੀ ਬਾਣੀ ਦੇ ਪਾਠ, ਜਿੰਨੀ ਬੰਦਗੀ ਸਿੱਖ ਧਰਮ ਵਿੱਚ ਹੋ ਰਹੀ ਹੈ, ਇੰਨੀ ਕਿਸੇ ਧਰਮ ਵਿੱਚ ਨਹੀਂ ਹੋ ਰਹੀ ਹੈ। ਕੋਈ ਵੀ ਇੰਨਾ ਭਜਨ ਸਿਮਰਨ ਨਾਲ ਨਹੀਂ ਜੁੜਿਆ। ਕਈਆਂ ਨੇ ਤਾਂ ਦਫ਼ਤਰ ਬਣਾ ਰੱਖੇ ਨੇ ਆਪਦੇ ਧਰਮ ਨੂੰ, ਕੋਈ ਵੀਰਵਾਰ ਨੂੰ ਖੋਲ੍ਹਦਾ, ਕੋਈ ਮੰਗਲਵਾਰ ਨੂੰ ਖੋਲ੍ਹਦਾ, ਕੋਈ ਕਿਸੇ ਦਿਨ ਖੋਲ੍ਹਦਾ, ਪਰ ਜਿੰਨਾ ਸਿਮਰਨ ਭਜਨ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਸੱਚੇ ਪਾਤਸ਼ਾਹ ਕਹਿੰਦੇ ਭਾਈ ਸੰਗਤ ਵਿੱਚ ਜਾ ਕੇ ਮਹਾਨਤਾ ਮਹਾਰਾਜ ਨੇ ਦੱਸੀ ਤੇ ਰਾਣੀ ਦਿਸ ਨਾ ਆਵਈ, ਮਨ ਵਿੱਚ ਵਰਤ ਗਈ ਹੈਰਾਨੀ। ਰਾਣੀ ਜਦੋਂ ਦਸੀ ਨਾ ਘਰ 'ਚ ਤੇ ਰਾਜੇ ਹਰੀ ਚੰਦ ਦੇ ਮਨ 'ਚ ਹੈਰਾਨੀ ਹੋ ਗਈ ਵੀ ਰਾਣੀ ਕਿੱਧਰ ਚਲੀ ਗਈ। ਹੋਰ ਤਰਾਤੀ ਉੱਠ ਕੇ ਚੱਲਿਆ ਪਿੱਛੇ ਤਰਲ ਜਵਾਨੀ। ਕਹਿੰਦਾ ਹੁਣ ਕੁਛ ਨਾ ਕਹੋ, ਇਹਨੂੰ ਚੁੱਪ ਕਰ ਜਾਓ, ਦੂਜੇ ਦਿਨ ਇਹਦੀ ਨਿਗਾਹ ਰੱਖੋ ਕਿੱਥੇ ਜਾਂਦੀ ਹੈ। ਤੇ ਨਿਗਾਹ ਤੇ ਖੜ ਗਿਆ। ਜਦੋਂ ਉੱਠ ਕੇ ਕਹਿਣ ਲੱਗੇ ਉਹ ਚੱਲੀ, ਰਾਣੀ ਪਹੁੰਚੀ ਸੰਗਤੀ ਰਾਜੇ ਖੜੀ ਖੜਾਓ ਨਿਸ਼ਾਨੀ। ਜਦੋਂ ਰਾਣੀ ਗਈ ਸਾਧੂ ਸੰਤਾਂ ਦੀ ਮੰਡਲੀ ਤੇ ਸੰਗਤਾਂ ਬੀਬੀਆਂ ਸੇਵਾ ਕਰੀ ਜਾਂਦੀਆਂ, ਕੋਈ ਬੋਕਰ ਝਾੜੂ ਮਾਰੀ ਜਾਂਦੀ ਆ, ਕੋਈ ਪਾਣੀ ਛਿੜਕੀ ਜਾਂਦੀ ਆ, ਕੋਈ ਚਾਹ ਬਣਾਈ ਜਾਂਦੀ ਆ, ਤੇ ਇੱਦਾਂ ਸੰਗਤਾਂ ਸੇਵਾ ਕਰ ਰਹੀਆਂ। ਤੇ ਰਾਣੀ ਉੱਥੇ ਜਾ ਕੇ ਆਪਣੀਆਂ ਖੜਾਵਾਂ ਲਾਹ ਕੇ ਤੇ ਸਿਮਰਨ ਭਜਨ ਦੇ ਵਿੱਚ ਬਾਣੀ ਸੁਣਨ ਲੱਗ ਗਈ। ਅੱਖਾਂ ਨੇਤਰ ਬੰਦ ਕਰਕੇ ਚੌਂਕੜਾ ਮਾਰ ਕੇ ਸੰਗਤ ਵਿੱਚ ਬੈਠ ਗਈ ਆ। ਤਾਂ ਹੀ ਤਾਂ ਮਹਾਰਾਜ ਕਹਿੰਦੇ ਨਾ, ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਉਹ ਰਾਤ ਸੌਂ ਕੇ ਗਵਾਤੀ, ਦਿਨ ਖਾ ਪੀ ਕੇ ਗਵਾਤਾ। ਠੀਕ ਆ, ਦਿਨ ਕੰਮ ਕਰਨ ਵਾਸਤੇ ਬਣਿਆ, ਰਾਤ ਸੌਣ ਵਾਸਤੇ ਬਣੀ ਹੈ, ਪਰ ਅੰਮ੍ਰਿਤ ਵੇਲਾ ਤਾਂ ਭਜਨ ਸਿਮਰਨ ਵਾਸਤੇ ਬਣਿਆ। ਜਿਹੜਾ ਬੰਦਾ ਤਿੰਨ ਵਜੇ ਤੋਂ ਲੈ ਕੇ ਸਵੇਰੇ ਸੱਤ ਵਜੇ ਤੱਕ ਸੌਂਦਾ ਹੈ, ਉਹਦੇ ਕਰਮ ਸੌਂ ਜਾਂਦੇ ਨੇ, ਉਹਦੇ ਭਾਗ ਸੌਂ ਜਾਂਦੇ ਨੇ, ਉਹ ਕਦੇ ਤਰੱਕੀ ਨਹੀਂ ਕਰ ਸਕਦਾ ਜਿੰਨਾ ਮਰਜ਼ੀ ਜ਼ੋਰ ਮਾਰੀ ਜਾਵੇ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਵੇਲੇ ਦੀ ਬੜੀ ਮਹਾਨਤਾ ਦੱਸੀ ਹੈ ਸੱਚੇ ਪਾਤਸ਼ਾਹ ਨੇ। ਸੋ ਕਹਿਣ ਲੱਗੇ, ਜਦੋਂ ਰਾਜੇ ਨੇ ਵੇਖਿਆ ਤੇ ਰਾਜੇ ਨੇ ਜਾ ਕੇ ਉਹਦੀ ਖੜਾਮ ਚੱਕ ਲਈ, ਸੋਨੇ ਦੀਆਂ ਖੜਾਵਾਂ ਸੀ, ਕਿ ਇਹਦੇ ਪੁੱਛਾਂਗੇ, ਇੱਕ ਖੜਾਮ ਲੈ ਗਿਆ ਚੱਕ ਕੇ ਵੀ ਖੜਾਂ ਕਿੱਥੇ ਆ, ਕਿੱਥੇ ਗਈ ਸੀ। ਸਾਧ ਸੰਗਤ ਅਰਾਧਿਆ, ਜੋੜੀ ਜੁੜੀ ਖੜਾਉ ਪੁਰਾਣੀ। ਰਾਣੀ ਤਾਂ ਕਦ ਰਾਣੀ ਪਹੁੰਚੀ ਸੰਗਤੀ, ਰਾਜੇ ਖੜੀ ਖੜਾਉ ਨਿਸ਼ਾਨੀ। ਰਾਜਾ ਖੜਾਮ ਚੱਕ ਕੇ ਲੈ ਗਿਆ ਤੇ ਰਾ ਜਦੋਂ ਸੰਗਤ ਚੋਂ ਉਹ ਤੁਰਨ ਲੱਗੀ, ਭਾਵ ਕਿ ਜਦੋਂ ਸਮਾਪਤੀ ਹੋਈ ਪੰਜ ਛੇ ਵਜੇ, ਤੇ ਰਾਣੀ ਨੇ ਕਿਹਾ ਜੀ ਮੇਰੀ ਖੜਾਮ ਚੋਰੀ ਹੋ ਗਈ ਹੈ, ਮੇਰੇ ਨਾਲ ਕੋਈ ਛਲ ਹੋ ਗਿਆ ਤੇ ਮੈਨੂੰ ਇਹਦੀ ਸਜ਼ਾਏ ਮੌਤ ਵੀ ਮਿਲ ਸਕਦੀ ਹੈ। ਤੇ ਇਸ ਕਰਕੇ ਸੰਗਤ ਨੂੰ ਉਹਨੇ ਬੇਨਤੀ ਕੀਤੀ ਤੇ ਸੰਗਤ ਨੇ ਅਰਦਾਸ ਕੀਤੀ ਤੇ ਰਾਜੇ ਨੇ ਜਿੱਥੇ ਖੜਾਉ ਰੱਖੀ ਸੀ ਉੱਥੋਂ ਖੜਾਮ ਸੰਗਤ ਦੀ ਸ਼ਕਤੀ ਨਾਲ, ਪਾਵਰ ਨਾਲ ਆਪ ਉੱਥੇ ਆ ਜੁੜੀ, ਕਿਉਂਕਿ ਸੰਗਤ ਦੀ ਅਰਦਾਸ ਬੜੀ ਵੱਡੀ ਹੁੰਦੀ ਹੈ। ਸੰਗਤ ਦੀ ਅਰਦਾਸ ਪਰਮਾਤਮਾ ਸੁਣਦਾ, ਇਹ ਵੀ ਕਿਸੇ ਭਾਗਾਂ ਵਾਲੇ ਦੇ ਹਿੱਸੇ ਆਉਂਦੀ ਆ। ਕਈ ਪਰਿਵਾਰ ਹੁਣ ਦੇਗ ਕਰਾਉਂਦੇ ਨੇ ਗੁਰੂ ਘਰਾਂ 'ਚ, ਮਹੀਨੇ ਵੀਹ ਦਿਨਾਂ ਤੋਂ ਦੋ ਮਹੀਨਿਆਂ ਤੋਂ ਵਾਰੀ ਆਉਂਦੀ ਹੈ। ਜਦੋਂ ਸਾਰੀ ਸੰਗਤ ਖੜ੍ਹ ਕੇ ਉਹਨਾਂ ਦੀ ਅਰਦਾਸ ਵਿੱਚ ਸ਼ਾਮਲ ਹੁੰਦੇ ਨੇ, ਅੰਮ੍ਰਿਤ ਵੇਲੇ ਕਥਾ ਕੀਰਤਨ ਤੋਂ ਬਾਅਦ ਪਿੰਡਾਂ 'ਚ ਆਮ ਹੀ ਚੱਲ ਰਿਹਾ, ਤੇ ਉਸ ਪਰਿਵਾਰ ਦੀ ਚੜ੍ਹਦੀ ਕਲਾ ਹੋ ਜਾਂਦੀ ਹੈ। ਜਿਹੜਾ ਬੰਦਾ ਸ਼ਰਧਾ ਨਾਲ ਦੇਗ ਕਰਾਉਂਦਾ, ਸੰਗਤ ਦੀ ਅਰਦਾਸ ਕਦੇ ਆਲੀ ਨਹੀਂ ਜਾਂਦੀ ਹੈ। ਸੋ ਸੰਗਤ ਨੇ ਜਦੋਂ ਅਰਾਧਿਆ ਤੇ ਖੜਾਮ ਜੁੜ ਗਈ, ਤੇ ਰਾਜਾ ਵੀ ਜਦੋਂ ਘਰੇ ਗਈ ਤੇ ਰਾਜਾ ਵੀ ਹੈਰਾਨ ਹੋ ਗਿਆ ਵੀ ਦੋਵੇਂ ਖੜਾਵਾਂ ਇਹ ਤਾਂ ਪਾਈ ਆਉਂਦੀ ਹੈ। ਦੋਵੇਂ ਖੜਾਵਾਂ ਦੇਖੀਆਂ, ਰਾਜੇ ਡਿੱਠਾ ਚਿਲਤੇ ਇਹ ਖੜਾਵਾਂ ਚੋਜ ਵਡਾਣੀ। ਰਾਜੇ ਨੇ ਇਹ ਜਦੋਂ ਕੌਤਕ ਦੇਖਿਆ ਨਾ, ਕਹਿੰਦਾ ਇਹ ਜਿਹੜੀ ਖੜਾਮ ਆ ਨਾ, ਇਹ ਤਾਂ ਕੋਈ ਵੱਡਾ ਕੌਤਕ ਵਰਤ ਰਿਹਾ। ਰਾਣੀ ਦੀ ਪੁਰਾਣੀ ਖੜਾਮ ਨਾਲ ਦੀ ਖੜਾਮ ਜੁੜ ਗਈ ਤੇ ਹੈਰਾਨ ਹੋ ਗਿਆ ਵੀ ਸੰਗਤ ਵਿੱਚ ਇੰਨੀ ਪਾਵਰ ਹੈ, ਇੰਨੀ ਸੰਗਤ ਕਰਨ ਵਾਲੇ ਬੰਦੇ 'ਚ ਬਰਕਤ ਹੈ ਕਿ ਰੱਬ ਉਹਦੀਆਂ ਜੋੜਿਆਂ ਤੱਕ ਵੀ ਉਹਦੀ ਸੰਭਾਲ ਕਰਦਾ। ਵੇਖੋ ਤੁਸੀਂ, ਕਈ ਬੰਦਿਆਂ ਦੀ ਸੰਭਾਲ ਨਹੀਂ ਕਰਦਾ ਰੱਬ, ਜਦੋਂ ਨਾਮ ਨਹੀਂ ਸੰਭਾਲਦੇ, ਸੇਵਾ ਨਹੀਂ ਸੰਭਾਲਦੇ, ਸੇਵਾ ਸਿਮਰਨ ਕਰਨ ਵਾਲਿਆਂ ਦੇ ਰੱਬ ਜੋੜੇ ਵੀ ਸਾਂਭਦਾ। ਵੇਖੋ ਕਮਾਲ ਹੋ ਗਈ, ਰਾਜਾ ਹੈਰਾਨ ਹੋ ਗਿਆ। ਰਾ ਸਾਧ ਸੰਗਤ ਵਿੱਟੋਂ ਕੁਰਬਾਨੀ। ਫਿਰ ਸਾ ਰਾਜਾ ਹਰੀ ਹਰੀ ਚੰਦ ਕਹਿੰਦਾ ਨਾ, ਮੈਂ ਸਾਧ ਸੰਗਤ ਤੋਂ ਕੁਰਬਾਨ ਜਾਂਦਾ ਹਾਂ, ਜਿਸ ਦੀ ਕਿਰਪਾ ਦੇ ਨਾਲ, ਜਿਸ ਦੀ ਰਹਿਮਤ ਦੇ ਨਾਲ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਹਨ। ਸੋ ਇਸ ਕਰਕੇ ਭਾਈ ਅੰਮ੍ਰਿਤ ਵੇਲੇ ਉੱਠ ਕੇ ਆਪ ਪਰਿਵਾਰ ਸਮੇਤ ਬੱਚਿਆਂ ਸਮੇਤ ਸਤ ਸੰਗਤ ਕਰਿਆ ਕਰੋ, ਤਾਂ ਕਿ ਬੱਚੇ ਵੀ ਪਰਮਾਤਮਾ ਦੇ ਨਾਲ ਜੁੜ ਸਕਣ। ਸਭ ਤੋਂ ਵੱਡੀ ਜਾਇਦਾਦ ਪ੍ਰੋਪਰਟੀ ਆਪਣੇ ਬੱਚੇ ਹੁੰਦੇ ਨੇ। ਜਿਹੜਾ ਬੱਚਾ ਬੰਦਾ ਆਪਦੇ ਬੱਚਿਆਂ ਨੂੰ ਦਲਿੱਦਰ ਬਣਾਈ ਜਾਂਦਾ, ਸੁੱਤੇ ਪਿਆਂ ਨੂੰ ਉਠਾਉਂਦਾ ਨਹੀਂ, ਉਹ ਕਦੋਂ ਤਰੱਕੀ ਕਰਨਗੇ?
ਉਹ ਨਹੀਂ ਤਰੱਕੀ ਕਰ ਸਕਦੇ। ਬਾਬਾ ਫਤਿਹ ਸਿੰਘ ਵਰਗੇ, ਜੋਰਾਵਰ ਸਿੰਘ ਵਰਗੇ ਸੱਤ ਸੱਤ ਸਾਲਾਂ ਦੇ, ਨੌ ਸਾਲਾਂ ਦੇ ਅੰਮ੍ਰਿਤ ਵੇਲੇ ਤਿੰਨ ਵਜੇ ਮਾਤਾ ਜੀ ਉਹਨਾਂ ਨੂੰ ਇਸ਼ਨਾਨ ਕਰਾ ਦਿੰਦੇ ਸੀ। ਤਿਆਰ ਬਰ ਤਿਆਰ ਹੋ ਕੇ ਚੰਗੇ ਕੱਪੜੇ ਪਾ ਕੇ ਸਿਮਰਨ ਭਜਨ 'ਚ ਬਹਿ ਜਾਂਦੇ ਸੀ, ਫਿਰ ਸਤਿ ਸੰਗਤ ਵਿੱਚ ਆਉਂਦੇ। ਤੇ ਅਸੀਂ ਬੱਚਿਆਂ ਨੂੰ ਛੁੱਟੀ ਵਾਲੇ ਦਿਨ ਵੀ ਜਗਾ ਕੇ ਟਾਈਮ ਨਾਲ ਗੁਰੂ ਦੀ ਸੰਗਤ ਵਿੱਚ ਨਹੀਂ ਬਹਾ ਸਕਦੇ। ਫਿਰ ਅਸੀਂ ਕਹਿੰਦੇ ਜੀ ਬੱਚੇ ਹੱਥਾਂ 'ਚੋਂ ਨਿਕਲ ਗਏ। ਜਦੋਂ ਹੱਥਾਂ 'ਚ ਸੀਗੇ ਭਾਈ ਉਦੋਂ ਸਾਂਭ ਲੈਂਦੇ, ਜਦੋਂ ਹੱਥਾਂ 'ਚੋਂ ਨਿਕਲ ਗਏ ਉਦੋਂ ਹੀ ਗੱਲ ਕਰਦੇ ਹੋ ਨਾ, ਜਦੋਂ ਹੱਥਾਂ 'ਚ ਹੁੰਦੇ ਆ ਉਦੋਂ ਕਿਉਂ ਨਹੀਂ ਗੱਲ ਕਰਦੇ ਕਿ ਬਈ ਇਹਨਾਂ ਦੇ ਕੇਸ ਰੱਖੀਏ, ਇਹਨਾਂ ਨੂੰ ਸੰਗਤ 'ਚ ਲਿਆਈਏ, ਬਾਣੀ ਨਾਲ ਜੋੜੀਏ। ਸੋ ਪੁੱਤ ਲੈਣੇ ਕੋਈ ਔਖੀ ਗੱਲ ਨਹੀਂ, ਪੁੱਤਾਂ ਨੂੰ ਪਰਮਾਤਮਾ ਨਾਲ ਜੋੜਨਾ ਬਹੁਤ ਔਖਾ। ਸੋ ਔਲਾਦ ਦਾ ਬਹੁਤਾ ਮਾਣ ਵੀ ਮਾੜਾ ਹੈ, ਕਿਉਂਕਿ ਸਾਰੇ ਜਾਨਵਰਾਂ ਦੇ ਅੱਗੇ ਬੱਚੇ ਹੋ ਰਹੇ ਨੇ, ਬੰਦਿਆਂ ਦੇ ਅਗਾਂਹ ਬੰਦੇ ਬੱਚੇ ਹੋ ਰਹੇ ਨੇ, ਪਰ ਬੱਚਿਆਂ ਨੂੰ ਅਗਾਂਹ ਸਿਹਤ ਚੰਗੀ ਦੇਣੀ, ਚੰਗੇ ਰਾਹ ਤੇ ਤੋਰਨਾ, ਇਹ ਮਾਂ ਪਿਓ ਦਾ ਫਰਜ਼ ਹੁੰਦਾ ਹੈ। ਪਹਿਲਾ ਨਾਂ ਮਾਂ ਦਾ ਆਉਂਦਾ ਹੈ। ਮਾਂ ਚਾਹੇ ਤਾਂ ਬੱਚੇ ਨੂੰ ਸੰਤ ਬਣਾ ਸਕਦੀ ਹੈ, ਸੂਰਮਾ ਬਣਾ ਸਕਦੀ ਹੈ, ਚੰਗਾ ਵਿਦਵਾਨ ਬਣਾ ਸਕਦੀ ਹੈ। ਮਾਂ ਚਾਹੇ ਤਾਂ ਬੱਚੇ ਨੂੰ ਚੋਰ ਬਣਾ ਸਕਦੀ ਹੈ, ਠੱਗ ਬਣਾ ਸਕਦੀ ਹੈ, ਨਸ਼ਈ ਬਣਾ ਸਕਦੀ ਹੈ। ਅੱਜ ਨਸ਼ਾ ਕਰਿਆ, ਉਹਨੂੰ ਕੁਛ ਨਹੀਂ ਕਿਹਾ, ਚੁੱਪ ਕਰ ਗਈ, ਫਿਰ ਹੋਰ ਕਰੂਗਾ। ਸੋ ਇਸ ਕਰਕੇ ਮਾਂ ਬੱਚੇ ਨੂੰ ਕੁਛ ਵੀ ਬਣਾ ਸਕਦੀ ਆ। ਪਹਿਲਾ ਗੁਰੂ ਬੱਚੇ ਦਾ ਮਾਂ ਹੁੰਦੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸੋ ਰਾਜਾ ਹਰੀ ਚੰਦ ਤੇ ਤਾਰਾ ਰਾਣੀ ਦੀ ਕਥਾ ਤੋਂ ਆਪਾਂ ਨੂੰ ਇਹ ਸਿੱਖਣਾ ਚਾਹੀਦਾ ਕਿ ਸਤ ਸੰਗਤ ਦੀ ਕਿੰਨੀ ਮਹਾਨਤਾ ਹੈ। ਸੋ ਸਾਰੀ ਸੰਗਤ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।